ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ 'ਚ। ਤੇ ਦੋਸਤੋ, ਮੈਨੂੰ ਨਾ ਇੰਸਟਾਗ੍ਰਾਮ ਆਪਣਾ YouTube ਤੇ TikTok ਤੇ ਕਈ ਆਪਣੇ ਵੀਰ ਭੈਣਾਂ ਦੇ ਮੈਸੇਜ ਆਏ ਸੀ ਵੀ ਅਸੀਂ work permit change ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਹੁਣ ਕਈ ਜਾਣੇ ਆਉਂਦੇ ਆ Cyprus work permit ਤੇ, ਜਿਵੇਂ ਮੰਨ ਲਓ ਡੋਮੈਸਟਿਕ ਵੀਜ਼ੇ ਤੇ ਆ ਗਿਆ, ਕੋਈ ਰੈਸਟੋਰੈਂਟ ਤੇ ਆ ਗਿਆ ਤੇ ਕੋਈ ਫੈਕਟਰੀ 'ਚ ਆ ਗਿਆ, ਕੋਈ ਫਾਰਮ ਤੇ ਆ ਗਿਆ। ਤੇ ਜਦੋਂ ਆਉਂਦੇ ਆ, ਉਹਨਾਂ ਨੂੰ ਕਈ ਵਾਰ ਮਾਲਕ ਵਧੀਆ ਨਹੀਂ ਮਿਲਦੇ, ਕਈ ਵਾਰ ਮਾਲਕਾਂ ਨਾਲ ਆਪਣੀ ਅੰਡਰਸਟੈਂਡਿੰਗ ਨਹੀਂ ਸਹੀ ਰਹਿੰਦੀ। ਉਹਦੇ ਕਰਕੇ ਫਿਰ ਉਹ ਸੋਚਦੇ ਆ ਵੀ ਕਿਉਂ ਨਾ ਆਪਾਂ ਵੀਜ਼ਾ ਚੇਂਜ ਕਰ ਲਈਏ। ਜਿਵੇਂ ਡੋਮੈਸਟਿਕ ਵਾਲੇ ਸੋਚਦੇ ਆ ਵੀ ਅਸੀਂ ਰੈਸਟੋਰੈਂਟ 'ਚ ਚੱਲ ਜਾਈਏ, ਫਾਰਮ ਵਾਲੇ ਸੋਚਦੇ ਆ ਅਸੀਂ ਡੋਮੈਸਟਿਕ ਤੇ ਵਗ ਜਾਈਏ ਵੀ ਇੱਥੇ ਜ਼ਿਆਦਾ ਕੰਮ ਸਾਨੂੰ ਮਿਲਦਾ, ਵੀ ਔਖੇ ਵੀ ਹੁੰਨੇ ਆ, ਤਨਖਾਹ ਵੀ ਘੱਟ ਆ। ਸੋ ਇਹ ਚੀਜ਼ਾਂ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ। ਤੇ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ 2 ਸਾਲ Cyprus ਦੇ ਵਿੱਚ ਰਿਹਾ ਤੇ ਮੇਰਾ ਡੋਮੈਸਟਿਕ ਵੀਜ਼ਾ ਸੀਗਾ ਤੇ ਮੈਂ ਵੀ ਕਿਸੇ ਟਾਈਮ ਸੋਚਿਆ ਸੀ ਵੀ ਮੈਂ ਆਪਦਾ ਵੀਜ਼ਾ ਚੇਂਜ ਕਰਾ ਲਾਂ। ਪਰ ਜਿੰਨੀ ਕੁ ਮੈਂ ਨੌਲੇਜ ਲਈ ਆ, ਜਿੰਨਾ ਕੁ ਮੈਂ ਆਪਣੇ ਏਜੰਟਾਂ ਤੋਂ ਪੁੱਛਿਆ, ਆਪਣੇ ਵੀਰਾਂ ਤੋਂ ਪੁੱਛਿਆ ਜਿਨ੍ਹਾਂ ਨੂੰ ਕਾਫੀ ਟਾਈਮ ਹੋ ਗਿਆ, ਤਾਂ ਗੱਲ ਇਹ ਸਾਹਮਣੇ ਆਈ ਆ ਵੀ ਤੁਸੀਂ ਸਿਰਫ ਜੇ ਕਰ ਸਕਦੇ ਹੋ ਤਾਂ ਆਪਦਾ ਓਨਰ ਚੇਂਜ ਕਰ ਸਕਦੇ ਹੋ, ਆਪਦਾ ਵੀਜ਼ਾ ਨਹੀਂ ਚੇਂਜ ਕਰ ਸਕਦੇ। ਹੁਣ ਓਨਰ ਕਿਵੇਂ? ਵੀ ਤੁਸੀਂ ਉੱਥੋਂ ਆਪਦੀ ਰਿਲੀਜ਼ ਲੈ ਕੇ ਕਿਤੇ ਹੋਰ ਆਪਦਾ ਓਨਰ ਦੇਖ ਸਕਦੇ ਹੋ ਨਵਾਂ, ਉਹ 'ਤੇ ਆਪਦਾ ਵੀਜ਼ਾ ਨਵਾਂ ਆਪਦਾ ਅਪਲਾਈ ਕਰ ਸਕਦੇ ਹੋ। ਜਾਂ ਫਿਰ ਦੂਜੀ ਆਪਸ਼ਨ ਇਹ ਆ ਵੀ ਸਪੋਜ਼ ਕਰੋ ਤੁਸੀਂ ਡੋਮੈਸਟਿਕ ਵੀਜ਼ੇ 'ਤੇ ਹੋ, ਤੁਸੀਂ ਰੈਸਟੋਰੈਂਟ 'ਤੇ ਕੰਮ ਕਰਨਾ, ਇਹ ਕੋਈ ਰੇਅਰ ਚਾਂਸ ਆ ਇਹ ਵੀ ਤੁਸੀਂ ਆਪਦਾ ਕੋਈ ਮਾਲਕ ਆ ਜਿਹਦਾ ਰੈਸਟੋਰੈਂਟ ਆ, ਉਹਨੇ ਆਪਦੇ ਬਾਪੂ ਜਾਂ ਆਪਦੇ ਬੇਬੇ ਦੇ ਨਾਂ 'ਤੇ ਤੁਹਾਡਾ ਵੀਜ਼ਾ ਅਪਲਾਈ ਕਰਤਾ, ਪਰ ਉਹ ਕੰਮ ਤੁਹਾਡੇ ਤੋਂ ਰੈਸਟੋਰੈਂਟ 'ਤੇ ਲਈ ਗਿਆ, ਐਵੇਂ ਜ਼ਰੂਰ ਹੋ ਸਕਦਾ। ਉਹ ਵੀ ਆਏ ਆ, ਉੱਥੇ ਤੁਹਾਨੂੰ ਸੇਫ ਰਹਿਣਾ ਪਊਗਾ। ਕਈ ਵਾਰ ਚੈੱਕ ਵਗੈਰਾ ਹੋ ਗਿਆ ਤਾਂ ਉਹਦੇ ਵਿੱਚ ਇਹ ਆਜੂ ਤੁਹਾਡਾ ਵੀਜ਼ਾ ਡੋਮੈਸਟਿਕ ਆ, ਤੁਸੀਂ ਰੈਸਟੋਰੈਂਟ 'ਤੇ ਕੰਮ ਕਿੱਦਾਂ ਕਰੀ ਜਾਂਦੇ ਹੋ, ਉਹ ਮਾਲਕ ਦੀ ਸਿਰਦਰਦੀ ਹੋਊਗੀ। ਐਦਾਂ ਜ਼ਰੂਰ ਹੋ ਸਕਦਾ, ਪਰ ਐਂ ਨਹੀਂ ਹੋ ਸਕਦਾ ਵੀ ਤੁਸੀਂ ਡੋਮੈਸਟਿਕ ਤੋਂ ਸਿੱਧੀ ਰੈਸਟੋਰੈਂਟ ਦਾ ਵੀਜ਼ਾ ਚੇਂਜ ਕਰ ਲਓ। ਸੋ ਇੱਕ ਚੀਜ਼ ਇਹ ਹੁੰਦੀ ਆ, ਜਾਂ ਫਿਰ ਤੁਸੀਂ ਕਰ ਸਕਦੇ ਹੋ, ਜਿਵੇਂ ਮੰਨ ਲਓ ਤੁਸੀਂ ਕੋਈ ਵੀ ਵੀਜ਼ੇ 'ਤੇ ਹੋ, ਜਿਵੇਂ ਮੰਨ ਲਓ ਫਾਰਮ 'ਤੇ ਹੋ, ਡੋਮੈਸਟਿਕ 'ਤੇ ਹੋ, ਤਾਂ ਉੱਥੇ ਤੁਸੀਂ ਮਾਲਕ ਲੱਭਣਾ ਜਿਹੜਾ ਕਹਿ ਦੇ ਵੀ ਮੇਰੇ 'ਚ ਵੀਕ 'ਚ ਇੱਕ ਵਾਰੀ ਆ ਕੇ ਕੰਮ ਕਰ ਜਿਆ ਕਰ, ਬਾਕੀ ਆਪਦਾ ਜਿੱਥੇ ਮਰਜ਼ੀ ਕੰਮ ਕਰ, ਜਿਹਨੂੰ ਅੱਜ ਕੱਲ੍ਹ ਓਪਨ ਵੀਜ਼ਾ ਜਾਂ ਆਊਟ ਲਿਵਿੰਗ ਵੀਜ਼ਾ ਵੀ ਕਿਹਾ ਜਾਂਦਾ, ਵੀ ਐਦਾਂ ਕਰ ਸਕਦੇ ਹੋ। ਇਹ ਦੋ ਚੀਜ਼ਾਂ ਜ਼ਰੂਰ ਨੇ, ਸੌਰੀ ਤਿੰਨ ਹੋ ਗਈਆਂ। ਇੱਕ ਤਾਂ ਤੁਸੀਂ ਆਪਦਾ ਮਾਲਕ ਚੇਂਜ ਕਰ ਸਕਦੇ ਹੋ, ਇੱਕ ਐਂ ਤੁਸੀਂ ਕੋਈ ਵੀ ਮਾਲਕ ਲੱਭ ਕੇ ਕੰਮ ਕਿਤੇ ਵੀ ਕਰ ਸਕਦੇ ਹੋ, ਇੱਕ ਤੁਸੀਂ ਇਹ ਵੀ ਬੇਬੇ ਬਾਪੂ ਦੇ ਨਾਂ 'ਤੇ ਵੀਜ਼ਾ ਲਵਾ ਕੇ ਕੰਮ ਕਿਤੇ ਵੀ ਉਹਨਾਂ ਦੇ ਜੋ ਵੀ ਰੈਸਟੋਰੈਂਟ ਆ ਜਾਂ ਸ਼ੌਪ ਆ ਉੱਥੇ ਕੰਮ ਕਰ ਸਕਦੇ ਹੋ। ਪਰ ਤੁਸੀਂ ਇਹ ਨਹੀਂ ਹੈਗਾ ਵੀ ਡੋਮੈਸਟਿਕ ਤੋਂ ਰੈਸਟੋਰੈਂਟ ਦਾ ਕਰ ਲਓ ਜਾਂ ਫਾਰਮ ਤੋਂ ਕੋਈ ਹੋਰ ਸੁਪਰ ਮਾਰਕੀਟ ਦਾ ਕਰ ਲਓ। ਜੇ ਤੁਹਾਨੂੰ ਕੋਈ ਇਹ ਕਹਿੰਦਾ ਗਾ, ਕੋਈ ਮਿਲਦਾ ਤੁਹਾਨੂੰ ਵੀ ਹਾਂ ਭਾਈ ਮੈਂ ਇੰਨੇ ਰੁਪਈਏ ਲਊਂਗਾ, ਕਰ ਲੂੰਗਾ, ਧਿਆਨ ਨਾਲ ਸੋਚ ਸਮਝ ਕੇ ਆਪਦੇ ਰੁਪਈਏ ਦਿਓ, ਕਿਉਂਕਿ ਇਹ ਚੀਜ਼ ਹੁੰਦੀ ਨਹੀਂ ਗੀ। ਇਹ ਰੂਲ ਦੇ ਮੁਤਾਬਿਕ ਇਹੀ ਆ ਵੀ ਜਿਹੜੇ ਵੀਜ਼ੇ 'ਤੇ ਆਏ ਹੋ ਤੁਸੀਂ ਉਹੀ ਵੀਜ਼ਾ ਰਹਿਣਾ, ਪਰ ਮਾਲਕ ਤੁਸੀਂ ਸਿਰਫ ਤੁਸੀਂ ਰਿਲੀਜ਼ ਲੈ ਸਕਦੇ ਹੋ, ਉਹ ਵੀ ਤਿੰਨ ਰਿਲੀਜ਼ਾਂ ਨੇ ਉਹ ਲੈ ਸਕਦੇ ਹੋ, ਉਹ ਤੋਂ ਬਾਅਦ ਤਾਂ ਵੀਜ਼ਾ ਵੀ ਲੱਗਣੋਂ ਹਟ ਜਾਂਦਾ। ਸੋ ਇਹ ਚੀਜ਼ ਆਪਦੇ ਪੈਸੇ ਸੋਚ ਸਮਝ ਕੇ ਫੜਾਇਆ ਕਰੋ, ਇੱਦਾਂ ਨਾ ਕਰਿਆ ਕਰੋ ਵੀ ਪੈਸੇ ਫੜਾ ਤੇ ਬਾਅਦ ਵਿੱਚ ਔਖੇ ਹੋ ਤੇ ਬਾਅਦ ਵਿੱਚ ਉਹ ਬੰਦਾ ਵੀ ਨਹੀਂ ਤੁਹਾਡੀ ਸੁਣ ਰਿਹਾ ਤੇ ਬਾਕੀ ਤੁਸੀਂ ਅੱਗੇ ਪਿੱਛੇ ਵੀ ਨਹੀਂ ਕੁਛ ਕਰ ਸਕਦੇ। ਸੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਲਿਓ।
ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਸੋ ਜਲਦੀ ਮਿਲਦੇ ਆ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.